ਸੁੱਤੀ ਆਪਣੀ।
ਕਿੰਨੇ?
ਆਪੇ ਸੁੱਤੀ ਸੀ।
ਆਪੇ ਸੁੱਟੀ? ਕਿੰਨੇ?
ਮੈਂ ਸੁੱਤੀ, ਆਪੇ ਨਹੀਂ ਸੁੱਤੀ, ਮੈਂ ਸੁੱਤੀ ਆ।
ਅੱਛਾ, ਤੁਸੀਂ ਨਹੀਂ ਸੁੱਟੀ ਵੀ?
ਨਹੀਂ ਸੁੱਤੀ।
ਅੱਛਾ।
ਆਪੇ ਸੁੱਤੀ ਆ।
ਅੱਛਾ, ਆਪੇ ਡਿੱਗੀ ਆ। ਅੱਛਾ, ਆਪੇ ਡਿੱਗੀ ਆ, ਠੀਕ ਆ। ਇਹ ਤੁਸੀਂ ਨਹੀਂ ਸੁੱਟੀ?
ਨਹੀਂ ਸੁੱਤੀ।
ਐ ਬੜਾ ਚਾਅ ਕੇ ਆ, ਤੁਸੀਂ ਸੁੱਟੀ ਆ, ਤੁਸੀਂ ਸੁੱਤੀ ਹੈ ਨਾ?
ਨਹੀਂ ਸੁੱਤੀ।
ਸੁੱਤੀ ਆ। ਅੱਜ ਸੋਨਾ ਬਾਬੂ ਬਣਿਆ ਆ ਹੈ, ਇਧਰ ਪਾਸ ਲੈ ਲਿਆ। ਸੋਨਾ ਬਾਬੂ ਬਣਿਆ ਅੱਜ।
ਇੱਧਰ ਵੇਖੋ।
ਹਾਂ, ਕੀ ਆ?
ਇੱਧਰ ਵੇਖੋ।
ਕੀ ਹੋਇਆ ਵਾ?
ਇੱਧਰ ਵੇਖੋ।
ਕੀ ਹੋਇਆ ਜੀ? ਹੈ?
ਇੱਧਰ ਵੇਖੋ।
ਕੀ ਹੋਇਆ? ਮੱਛਰ ਲੜਿਆ ਸੀ?
ਨਹੀਂ, ਮੈਂ ਨੇਲ ਪੇਂਟ ਲਾਈ ਆ।
ਅੱਛਾ, ਨੇਲ ਪੇਂਟ ਲਾਈ ਆ।
ਹਾਂ।
ਕਿੱਥੇ ਆ? ਮੈਨੂੰ ਕਦਾ। ਆਏ ਓਏ, ਅੱਛਾ, ਆਏ ਓਏ, ਪੈਰਾਂ ਤੇ ਵੀ ਲਾਈ, ਇੱਥੇ ਵੀ ਲਾਈ, ਆਈ ਲਾਈ, ਆਈ ਲਾਈ, ਆਈ ਲਾਈ, ਸੋਹਣਾ ਲੱਗਣ ਦਿਆ ਈ।
ਇਹ ਲਾ। ਆਈ।
ਅੱਛਾ, ਇੱਥੇ ਵੀ ਲਾਈ ਆ, ਆ ਲਾਈ, ਆਈ ਛਾੜੇ ਲਾਈ ਉਤੀ ਨੇ।
ਆਬੀ।
ਹਾਂ, ਆ ਵੀ ਲਾਈ ਆ।
ਆਬੀ।
ਹਾਂ ਹਾਂ, ਲਾਈ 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 ਆ, ਲਾਈ ਆ, ਸੋਹਣਾ ਲੱਗਣ ਦਿਆ।
ਦੇਖੋ।
ਇੱਥੇ ਨਾ ਸਮੈਲ ਐ ਆਉਂਦੀ ਜਿੱਦਾਂ ਮੱਛੀਆਂ ਨਹੀਂ ਹੁੰਦੀਆਂ, ਮੱਛੀਆਂ ਸਮੈਲ ਆਉਂਦੀ, ਉਦਾਂ ਸਮੈਲ ਆਉਂਦੀ ਆ। ਸਤਿ ਸ਼੍ਰੀ ਅਕਾਲ ਸਾਰਾ ਤੁਹਾਡਾ ਇਹਦੇ ਨੇ ਵਲੌਗ ਦੇ ਵਿੱਚ ਤੇ ਚੱਲੇ ਆ ਮੰਨੂ ਦੀਦੀ ਹੋਣਾ ਕੋਲ, ਵੈਸੇ ਘੁੰਮਣ ਦਿਲ ਕੀਤਾ ਮੇਰਾ। ਚਲੋ ਇੱਥੇ ਇੱਥੇ ਵੀ ਆਇਆ ਕਵਰ ਹਾਂ। ਲੈ ਵੀ ਹੁਣ ਆਪਾਂ ਚੱਲ ਪਏ ਆ। ਆ ਤੇਰੇ ਇੱਧਰ ਤੇ ਆ ਤੇਰੇ ਕਵਰ ਕਰ। ਇੱਥੋਂ ਪਵਾ ਲਈ ਆਪਾਂ ਤੇਲ, ਨਾਗਿਆਣਾ ਸਾਹਿਬ ਰੋਡ ਤੇ ਖਲੋਤੇ ਆ। ਹਰਗੁਣ ਤੇ ਸੌਂ ਗਈ ਆ ਮੇਰੀ। ਆ ਦੇਖੋ ਜੀ ਸਰਦਾਰ ਸਾਹਿਬ ਕੇਲੇ ਰਹਿ ਗਏ ਕੱਲੇ ਕਿੰਨੇ? ਇੱਕ ਸੌ ਤੀਹਾਂ ਦੇ।
ਹਾਂਜੀ।
ਬਾਬਾ ਹਨੇਰਾ ਹੋ ਗਿਆ ਵਾ, ਹੁਣ ਪਹੁੰਚੇ ਆ ਮੈਂ। ਐ ਕਰਦੇ ਕੀ ਖਾਦਾ? ਸਮੋਸਾ ਖਾ ਕੇ ਆਇਆ ਕੀਤਾ। ਗੱਡੀ ਭਾਜੀ ਕਹਿੰਦੇ ਵੀ ਅੰਦਰ ਲਾ ਲਓ ਯਾਰ, ਇੱਥੇ ਕੋਈ ਐਵੇਂ ਲੀਕ ਲੂਕ ਹੀ ਨਾ ਪਾ ਦੇ। ਇੱਥੇ ਨਾ ਪਾ ਦਈਏ। ਆ ਲੈ ਜੱਸੀ ਬੈਠਾ ਬੋਰ ਹੋਣ ਡਿਆ ਵਾ। ਨਾ ਵੇ ਹੈ ਵੇ ਨੰਦ ਲੱਗੇ ਪਏ ਨੇ, ਤੀਆਂ ਲੱਗੀਆਂ ਪਈਆਂ ਨੇ। ਲੈ ਵੀ ਮਿੱਤਰਾ ਕਰਤਾ ਕੰਮ। ਸਤਿ ਸ੍ਰੀ ਅਕਾਲ ਜੀ। ਇਹਦਾ ਕਮਾਲ ਹੀ ਅੱਜ ਤਾਂ ਨੌਲੇਜ ਦੇ ਦਈਏ ਨਾ, ਭੂੰਡ ਮਰ ਜਾਂਦੇ ਆ ਬਈ ਇਹਦੇ ਨਾਲ।
ਇਹਨੂੰ ਵੇਖ ਲਓ, ਪ੍ਰਾਹੁਣਿਆਂ ਘਰ ਵੀ ਨੀ ਆਣ ਕੇ ਵੇਖ ਲਓ ਟਿਕਾ ਹੈਗਾ। ਰਾਤ ਨੂੰ ਫੇਰ ਅੱਜ ਵੇਖ ਲਓ ਡੇਢ ਵਜੇ ਕਹਿੰਦੇ ਰੋਟੀ ਖਾਣੀ ਆ।
ਬਾਹਰ ਆਏ ਆ ਸਵੇਰੇ ਸਵੇਰੇ।
ਭਾਜੀ ਹੁਣੀ ਗਏ ਬੰਬੀ ਤੇ, ਤੇ ਮੈਂ ਕਿਹਾ ਚੱਲ ਬੰਬੀ ਤੇ ਦਸ ਮਿੰਟ ਹੋ ਆਉਂਦੇ ਆ। ਜੱਸੀ ਵੀ ਭਾਈ ਦੇ ਨਾਲ ਹੀ ਗਿਆ ਵਾ। ਤੇ ਅੱਜ ਸਵੇਰ ਦੇ ਉੱਠੇ ਆ ਸ- ਪੰਜ ਸਾਢੇ ਪੰਜ ਵਜੇ ਦੇ ਐਵੇਂ ਹੀ। ਬੱਤੀ ਬੰਦ ਹੋ ਗਈ, ਬੱਤੀ ਬੰਦ ਹੋ ਗਈ ਸਵੇਰੇ ਤੇ ਮੁੜ ਕੇ ਉੱਠ ਕੇ ਤੇ ਮੁੜ ਕੇ ਨੀਂਦ ਨਹੀਂ ਆਈ। ਗਰਮੀ ਬਹੁਤ ਸੀ, ਗਰਮੀ ਨੇ ਤੇ ਧੁੱਕੀ ਕੱਢਤੀ ਫੜ ਕੇ ਬੱਲੇ ਬੱਲੇ। ਆ ਇੱਧਰਲੇ ਬੰਨੇ ਕਿੰਨੀ ਬੂਟੀ ਇਕੱਠੀ ਹੋਈ ਆ, ਇੱਧਰਲੇ ਬੰਨੇ ਕਰੋ ਚੈੱਕ। ਇਹਨੂੰ ਕਹਿੰਦੇ ਰੋਈ, ਇਹਨਾਂ ਦੇ ਇੱਧਰ ਰੋਈ ਕਹਿੰਦੇ ਆ ਤੇ ਸਾਡੇ ਉੱਧਰ ਨਦੀ ਨੁਦੀ ਜੀ ਕਹਿ ਛੱਡਦੇ ਆ। ਹਾਂ, ਸੂਆ ਵੀ ਕਹਿੰਦੇ, ਉਹ ਸੂਆ ਕਹਿੰਦੇ ਆ, ਉਹ ਕਹਿੰਦੇ ਯਾਰ ਗੰਦਾ ਨਾਲਾ। ਹਾਂ, ਲੈ ਵੀ ਜਾਮਣ ਅਸੀਂ ਇੰਨੇ ਕਰ ਲਏ ਆ, ਡਏ ਆ ਤੋੜਨ। ਲੈ ਵੀ ਤੋੜ ਗਏ। ਇਹ ਰੁਕ ਜਾ ਹੁਣ। ਇਹਨਾਂ ਨੇ ਹੁਣ ਬਾਹਰ ਡਿੱਗਦੇ ਹੁੰਦੇ। ਹਾਂ ਹਾਂ, ਆਉਂਦੇ ਆਉਂਦੇ ਆਉਂਦੇ, ਬਣਦੀ ਗੱਲ। ਲੈ ਡੰਡੇ ਨਾਲ ਇਦਾਂ ਨਹੀਂ। ਤਿੰਨ ਕਿਲੋ ਦੇ ਕਰੀਬ ਹੋ ਗਏ ਹੋਣੇ ਆ ਕਿ ਨਹੀਂ?
ਹਾਂ, ਤਿੰਨ ਚਾਰ, ਤਿੰਨ ਨਹੀਂ ਚਾਰ ਹੋਣੇ ਇਹਦੇ।
ਦਸ ਕਹਿ ਦੇ। ਜਾਮਨ ਨੂੰ ਕਰੋ ਚੈੱਕ ਹੁਣ। ਚੱਲੇ ਆ ਘਰੇ, ਤੋੜ ਲਏ ਆ। ਆ ਤੇਰੇ ਜਾਮਨ ਨੂੰ ਤੋੜ ਲਿਆ, ਕਿੱਧਰ ਨੂੰ ਫੋਨ ਕਰਤਾ ਈ। ਜਾਮਨ ਨੂੰ ਤੋੜ ਲਿਆ, ਜਾਮਨ ਨੂੰ। ਹੈ ਵੇਖੋ ਓ ਤੇ ਬੱਚ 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 ਹਾਂ ਖੇਡਣ ਡੀਆਂ। ਹਰਗੁਣ ਕੀ ਕਰਦਾ ਸੀ? ਅੱਛਾ, ਇਹਨੂੰ ਝੂਟੇ ਦੇਣ ਡਿਆ। ਲੈ ਇੱਕ ਆਈ ਆ ਗਈ ਹੋਰ ਵੈਰਾਈਟੀ। ਉਹ ਵੀ ਕਹਿੰਦੀ ਲੈ ਹੁਣ ਕਹਿੰਦੀ ਮੈਂ ਵੀ ਜਾਣਾ ਵਾ। ਇਹਦਾ ਤਾਂ ਜੀ ਲੱਗਾ ਏ ਹਰਗੁਣ ਦਾ ਚੰਗਾ ਇੱਥੇ।
ਚਾਚੂ ਚੜਾਉਂਦੇ ਨੇ।
ਹਾਂ, ਇੱਧਰ ਬੈਠੇ ਹੁਣ ਏਸੀ ਵਾਲੇ ਕਮਰੇ ਥੱਲੇ, ਗਰਮੀ ਬੜੀ ਹੈਗੀ। ਕਾਹਲੀ ਪਈ ਹੁਣ ਵੀ ਜਾਨ ਟੁੱਟਣ ਡਈ ਇਹਦੀ। ਉਹ ਵੱਜਣਾ ਦਰਵਾਜ਼ਾ ਦਰਵਾਜ਼ਾ ਹਰਗੁਣ। ਤੇਰੇ ਸਦਕੇ ਏਦਾਂ ਬਣਾਉਂਦੇ ਬਸ। ਠੀਕ ਠੀਕ ਬਣ ਗਈ। ਚੱਲ ਚਲੀਏ ਹੁਣ। ਬਣੀਆਂ ਰੀਲਾਂ ਬਣ ਗਈਆਂ, ਬਹੁਤ ਬਣ ਗਈਆਂ। ਮੈਂ ਕਹਿੰਦਾ ਐਂਡ ਲੈਵਲ ਪੂਰਾ ਕੰਮ ਕੇ।
ਹੁਣ ਕੀ ਕਰੀਏ?
ਹੁਣ ਕੀ ਕਰੀਏ?
ਕੀ ਰਹਿ ਗਿਆ ਵਾ?
ਬੋਤਲ ਲਾ
ਚਾਚੀ ਇਹ ਉੱਧਰ ਮਾੜਾ ਗਲੀ।
ਬੋਤਲ ਰਹਿ ਗਿਆ ਵਾ? ਨਵਾਂ ਲੈ ਲਈਏ? ਨਹੀਂ ਕਿਹਾ ਕੋਈ ਨਹੀਂ, ਪਾਪਾ ਨਵਾਂ ਲੈ ਦੂਗਾ।
ਦਾਦੂ ਵਾਲੇ।
ਲੈ, ਕਿੰਨੀ ਖੁਸ਼ ਹੋ ਗਈ ਨਵੀਂ ਲੈਣ ਦੀ ਗੱਲ ਆਈ ਏ। ਤੇਰੇ ਨਹੀਂ ਪਤਾ ਜਾਨ ਵੀ ਹਾਜ਼ਰ ਆ ਤੇ ਬੋਤਲ ਦੀ ਕਿਹੜੀ ਗੱਲ ਆ, ਬੋਤਲ ਦੀ ਕਿਹੜੀ ਗੱਲ ਆ।
ਹਰਗੁਣ ਦੀ ਬੋਤਲ ਉੱਥੇ ਰਹਿ ਗਈ, ਬੋਤਲ ਉੱਥੇ ਰਹਿ ਗਈ।
ਹਰਗੁਣ ਦਾ ਤੇ ਜ਼ਿਆਦਾ ਕੁਝ ਆ ਤੇ
ਹੂੰ
ਪਾਪਾ ਵੀ ਮੇਰਾ, ਮੰਮਾ ਵੀ ਮੇਰੀ, ਹਨਾ ਹਰਗੁਣ? ਆ ਇਹ ਧੀ ਆ, ਇਹ ਧੀ ਆ, ਇਹ ਰੌਣਕ ਆ। ਇਹ ਧੀ ਨਹੀਂ, ਇਹ ਮੇਰੇ ਘਰ ਦੀ ਰੌਣਕ ਆ ਕਿ ਇਹ ਰੌਣਕ ਆ।
ਹੂੰ।
ਕਿੱਦਾਂ ਜਾਇਆ ਕਰਨਾ ਸਕੂਲੇ, ਕੀ ਕੀ ਕਰਨਾ ਹੈ?
ਨਹੀਂ, ਕੀ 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 ਲੈਣਾ ਵਾ? ਕੀ ਕੀ ਲੈਣਾ?
ਬੈਗ ਆਪਣਾ ਪਿੱਛੇ, ਫਿਰ ਆਪਾਂ ਸਕੂਲ ਜਾਏਂਗੇ ਫਿਰ।
ਹਾਂ।
ਫੇਰ ਸਕੂਲ ਜਾਏਂਗੇ?
ਹੂੰ, ਲਿਪਸਟਿਕ।
ਅੱਛਾ, ਲਿਪਸਟਿਕ ਵੀ ਲੈਣੀ ਆ
ਠੀਕ ਆ, ਨਵੀਂ ਲਾ ਦੇਨੇ ਆਪਾਂ।
ਨਵੀਂ?
ਹਾਂ।
ਚੱਲ ਠੀਕ ਆ। ਕਿੰਨੀਆਂ ਲੈਣੀਆਂ?
ਇੱਧਰ ਵੇਖੋ ਮਣੀ ਵੰਡੀ।
ਮਹਿੰਦੀ ਵੀ।
ਅੱਛਾ, ਮਹਿੰਦੀ ਲਾਈ ਆ?
ਹਾਂ।
ਇਹ ਕਿੰਨੇ ਲਾ ਕੇ ਦਿੱਤੀ?
ਅੰਮਾ, ਉਹ ਵੇਖੋ।
ਮਹਿੰਦੀ ਕਿੰਨੇ ਲਾਈ ਸੀ ਹਰਗੁਣ ਦੇ?
ਮਣੇ ਨਾਲੀ।
ਐਵੇਂ ਆਪੇ ਲਾਈ ਆ, ਕੀ ਹਾਲ।
ਆਪੇ ਲਾਈ। ਦਾਦੀ ਆਪਣੀ ਦੇ ਮਗਰ ਭੱਜ ਗਈ, ਉਹਨੂੰ ਕਹਿੰਦੀ ਮੈਂ ਖਾਣ ਨੂੰ ਕੋਣ ਲੈਣਾ, ਮੈਨੂੰ ਮਹਿੰਦੀ ਲੈ ਦੇ।
ਹੂੰ ਹੂੰ
ਸਾਹਮਣੇ ਮਹਿੰਦੀ ਵੀ ਲੈ ਕੇ ਆਈ, ਆਉਂਦਿਆਂ ਲਾਈ ਹੱਥਾਂ ਤੇ ਪਹਿਲਾਂ।
ਹੂੰ। ਬਾਅਦ ਚ ਮੈਂ ਸੁੱਟਤੀ ਕੀ ਮੈਂ ਚਾਦਰਾਂ ਨੂੰ ਮਲ ਦੇਣੀ।
ਏਦਾਂ ਦਾ ਹਿਸਾਬ ਬਾਹਰ ਸੁੱਟਤੀ ਕਿ ਬਸ ਕੇ, ਕਿਉਂਕਿ ਇਹਨੇ ਸਾਰੇ ਦੇ ਕੱਪੜੇ ਲਿੰਬ ਦੇਣੇ ਇਹਦੇ। ਕੁਛ ਨਹੀਂ ਹਾਲ ਬਈ ਗੁੜੀਆ ਦਾ, ਕੁਛ ਨਹੀਂ ਹਾਲ।
ਹੂੰ।
ਇੱਧਰ ਵੇਖੋ ਪਾਪਾ,
ਕੁਛ ਨਹੀਂ ਹੁੰਦਾ।
ਹਾਂ।
ਪਾਪਾ ਇੱਧਰ ਵੇਖੋ।
ਹਾਂਜੀ, ਮੈਂ ਵੇਖਣ ਡਿਆ ਆ।
ਹਰਗੁਣ ਨੇ ਸਵੇਰੇ ਸਕੂਲੇ ਜਾਣਾ, ਸਕੂਲ ਜਾਣਾ ਹਰਗੁਣ ਨੇ ਸਵੇਰੇ।
ਬਾਪੂ ਛਿੰਨਾ, ਬਾਪੂ ਛਿੰਨਾ,
ਹੂੰ।
ਸਕੂਲ ਜਾਣਾ ਹਰਗੁਣ?
ਬਾਪੂ ਛਿੰਨਾ,
ਮੈਂ
ਬਾਪੂ ਛਿੰਨਾ।
ਸਕੂਲ ਜਾਣਾ ਪਹਿਲੇ ਦੱਸ ਸਵੇਰੇ
ਹਾਂ।
ਚੱਲ ਠੀਕ ਹੈ।
ਕੀ ਕੀ ਲੈਣਾ ਹਰਗੁਣ ਨੇ?
ਹਾਂ। ਪਿੱਛੇ ਤਾਂ ਫਿਰ ਉਹ ਪਿੱਛੇ ਤਾਂ ਫਿਰ ਬੈਗ, ਫਿਰ ਸਕੂਲੇ ਜਾਇਆ ਕਰਨਾ।
ਹੂੰ ਹੂੰ ਹੂੰ।
ਤੇ ਲਿਪਸਟਿਕ ਜ਼ਰੂਰੀ ਹੈ? ਹੈਂ, ਮੈਨੂੰ ਲੱਗਦਾ ਲੋਕੀ ਲੋਕੀ ਇਸ ਬੁੱਕਾਂ ਪਾਉਂਦੇ, ਇਹਨੇ ਆਪਣਾ ਮੇਕਅਪ ਦਾ ਸਮਾਨ ਪਾ ਖੜਿਆ ਕਰਨਾ ਹੈ।
ਪੁੱਤ ਹੋਰ ਲੈਣਾ? ਹਰਗੁਣ ਕਾਪੀ ਲੈਣੀ ਆ, ਪੈਨਸਲ ਲੈਣੀ ਆ, ਬੈਗ ਲੈਣਾ ਆ ਤੇ ਫਿਰ ਹਰਗੁਣ ਨੇ ਬੁੱਕਸ ਲੈਣੀਆਂ ਵਾ, ਫਿਰ ਸਕੂਲ ਜਾਣਾ।
ਹਾਂ, ਫੇਰ ਜਾਣਾ। ਠੀਕ ਹੈ, ਏਦਾਂ ਪੁੱਤ ਕੋਲੇ
ਮੰਮਾ, ਮੈਨੂੰ ਫੋਨ ਚਾਹੀਦਾ।
ਫੋਨ ਚਾਹੀਦਾ। ਇਥੋਂ ਪਵਾ ਲਈਏ ਹੁਣ ਤੇਲ, ਕਿਉਂਕਿ ਅਸੀਂ ਜਾਣਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ, ਕਿਉਂਕਿ ਆਪਣਾ ਚੁਪਹਿਰਾ ਸਾਹਿਬ ਹੁੰਦਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਤੇ ਥੱਲੇ ਪੈ ਜਾਣਾ।
ਤੇ ਇੱਧਰ ਹੁਣ ਆਪਾਂ ਚੱਲੇ ਆ ਤੇ ਇੱਧਰ ਭਰਾ ਬੈਠਾ ਆ ਮੇਰਾ, ਭਰਾ ਵੀ ਆ ਤੇ ਪੁੱਤ ਵੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਵੀ ਤੇਲ ਪਾਉਣ ਆ ਗਿਆ ਤੇ ਉਹ ਖੋਲਣ ਸਿਸਟਮ ਜਿਹਾ।
ਪੀ ਜਾ, ਪੀ ਜਾ ਤੇਲ, ਮਾਲਕ ਹੈਗਾ ਮਗਰ ਹਜੇ ਤੇਰੇ, ਜਿੰਨਾ ਪੀਤਾ ਜਾਂਦਾ ਈ।
ਆ ਪੀਲਾ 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 ਮੈਂ ਕਹਿੰਦਾ ਆ ਇਧਰੋਂ ਆ ਪੈਸਾ ਦੇ ਦੇ ਬਾਬਾ ਨੂੰ, ਬਾਬੇ ਨੂੰ ਪੈਸਾ ਦੇ ਦੇ। ਪਹੁੰਚ ਗਏ ਆਪਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਬੜੇ ਟਾਈਮ ਦੇ ਨਾਲ, ਨੌ ਵਜਣ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ। ਨੌ ਸਾਢੇ ਨੌ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੋਣਾ ਆ ਤੇ ਜਲਦੀ ਜਲਦੀ ਜਾ ਕੇ ਪਹਿਲਾਂ ਮੱਥਾ ਟੇਕੇ, ਫਿਰ ਬੈਠ ਕੇ ਪਾਠ ਕਰਾਂਗੇ। ਸੰਗਤ ਚੈੱਕ ਕਰੋ, ਅੱਜ ਸੰਗਤ ਬਹੁਤ ਜ਼ਿਆਦਾ ਮੈਨੂੰ ਲੱਗਣ ਡਈ, ਕਿਉਂਕਿ ਅੱਜ ਇੱਥੋਂ ਤੱਕ ਕਦੀ ਰਸ਼ ਹੀ ਨਹੀਂ ਪਿਆ ਵੀ, ਅੱਜ ਜ਼ਿਆਦਾ ਹੀ ਹੈ ਕੰਮ ਸੰਗਤ ਵਾਲਾ। ਮੇਰੀ ਕੁੜੀ ਮੰਗਣ ਡਈ ਪੌਪਕੌਰਨ, ਲੈ ਲੈ, ਭੱਜ ਕੇ ਲੈ ਕੇ ਆਇਆ, ਉਹ ਅੱਗੇ ਚਲੇ ਗਏ ਸੀ ਆਪਾਂ।
ਆਹ ਵੇਖ ਲਓ ਕੀ ਹਾਲ ਕਰਨ ਦੀ ਕੁੜੀ, ਬਹੁਤ ਪਰੇਸ਼ਾਨ ਕਰਦੀ ਯਾਰ ਇਹ ਤੇ। ਪਾ ਦੇ ਯਾਰ ਸਾਰੇ। ਚੱਲ ਚੱਲ ਪਏ ਹੁਣ ਘਰ ਨੂੰ। ਉਹ ਧਿਆਨ ਨਾਲ, ਧਿਆਨ ਨਾਲ, ਆ ਜਾਓ, ਆ ਜਾਓ।
ਸਾਡੀ ਉਦਾਂ ਹੀ ਦਹਿਸ਼ਤ ਬੜੀ ਆ। ਝੂਠ ਬੱਲੀਏ ਜਿਗਰੇ ਤੇ ਆਪੀ ਟੱਪ ਕੀ ਐਸ਼ ਕਰੀਆ ਸਾਡੀ।
ਪਹੁੰਚ ਗਏ ਆ ਘਰੇ ਤੇ ਟਾਈਮ ਕਾਫੀ ਹੋ ਗਿਆ ਵੈਸੇ, ਟਾਈਮ ਹੋ ਗਿਆ ਵਾ ਬਾਰਾਂ ਵੱਜ ਕੇ ਤੇ ਦਸ ਮਿੰਟ ਹੋ ਗਏ ਆ ਤੇ ਹਰਗੁਣ ਤੇ ਸੌਂ ਗਈ ਆ। ਨਹੀਂ ਆ ਗਿਆ ਜੀ, ਉਹਦੇ ਕਹਿੰਦੀ ਮੈਂ ਵੀ ਨਾਲ ਜਾਣਾ ਬਾਜ਼ਾਰ। ਹੈਂ, ਬਾਰਿਸ਼ ਆ ਗਈ ਬਹੁਤ ਜ਼ਿਆਦਾ।
ਹੋ ਗਿਆ ਤਾਂ ਬਸ ਰਹਿ ਗਿਆ।
ਹਾਂ ਹਾਂ, ਮਜ਼ਾ ਆਉਂਦਿਆ
ਹਾਂ ਤੇ ਆਂਦਾ ਬੜੀ ਮੂੰਹ ਤੇ ਬਾਂਦਾ ਦੇ, ਮੂੰਹ ਤੇ ਬਾਂਦਾ ਦੇ।
ਹੈਂ, ਮੂੰਹ ਤੇ ਪੈਣ ਡਿਆ। ਅੱਛਾ, ਬਾਹਰ ਮੀਂਹ ਆਉਣ ਡਿਆ, ਡੈਡੀ ਨੇ ਸਿਰ ਤੇ ਪਾਇਆ ਲਫਾਫਾ, ਬੜੇ ਭਿੱਜੇ ਜੇ।
ਉਹ ਆ ਕੀ ਮਾਲਟਾ ਹੀ।
ਉਹ ਫਿੱਟੇ ਘਟਾ।